ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਭਰਾ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆ ਆਪਣੇ ਯਾਰ ਦੋਸਤ ਮੁੰਡੇ, ਇਹਨਾਂ ਦੇ ਕਬੂਤਰ ਇੱਕ ਪੰਜ ਸੱਤ ਕਬੂਤਰ ਆ, ਪਰ ਘੈਂਟ ਕਬੂਤਰ ਜਿਹੜੇ ਫੜੇ ਆ। ਤੁਹਾਨੂੰ ਇਹਨਾਂ ਦਾ ਸ਼ੌਂਕ ਕਰਾਉਂਦੇ ਸਾਰੇ ਕਬੂਤਰ ਨਾ ਵਾੜ ਕੇ ਖੁੱਡੇ ਦੇ ਵਿੱਚ ਤੁਹਾਨੂੰ ਸ਼ੌਂਕ ਕਰਾਉਂਦੇ, ਅੱਖਾਂ ਖੰਭਾਂ ਦਾ, ਪੈਰਾਂ ਦਾ ਸ਼ੌਂਕ ਕਰਾਉਂਦੇ ਆ। ਵੇਖੋ ਬਾਈ, ਸਾਰੇ ਕਬੂਤਰ ਇਹਨਾਂ ਫੜੇ ਆ, ਵਾਰਾ ਜਿਹੜੇ ਕਬੂਤਰ ਆਏ ਹੁੰਦੇ ਨਾ, ਸਾਰੇ ਕਬੂਤਰ ਫੜੇ ਵੇਖੋ। ਤੇ ਤੈਅ ਵੀ ਬੜੀ ਆ, ਜਿਹੜੇ ਕਬੂਤਰ ਆਪ ਹੀ ਬਹਿ ਜਾਂਦੇ ਗਈ ਨਾ। ਆਹ ਕੋ ਬਾਈ 6-7 ਕਬੂਤਰ ਆ, ਸਾਰੇ ਘੈਂਟ ਕਬੂਤਰ, ਤੇ ਇਹਨਾਂ ਦੇ ਤੁਹਾਨੂੰ ਆਪਾਂ ਸ਼ੌਂਕ ਕਰਵਾਉਂਦੇ ਆ ਕੱਲੇ ਕੱਲੇ ਦਾ, ਤੇ ਅੱਖਾਂ ਖੰਭਾਂ ਦਾ ਸ਼ੌਂਕ ਕਰਾਉਂਦੇ ਤੁਹਾਨੂੰ ਸਾਰਾ ਹੀ। ਸਾਰੇ ਘੈਂਟ ਕਬੂਤਰ ਆ ਬਾਈ, ਗੋਲਡਨ ਕਬੂਤਰ ਵੀ ਆ। ਆਹ ਵੇਖੋ ਬਾਈ, ਚਿੱਟੀਆਂ ਅੱਖਾਂ ਦਾ teddy kabootar, ਖੰਭ ਵੇਖੋ ਕੱਟਿਆ ਵਾ ਦੂਜੀ ਸਾਈਡ, ਇੱਧਰੋਂ ਵੀ ਕੱਟਿਆ। ਪੂਛ ਵੇਖੋ, ਪੈਰਾਂ ਦਾ ਸ਼ੌਂਕ ਕਰੋ ਬਾਈ, ਸਾਰੇ ਕਬੂਤਰ ਵਧੀਆ। ਆ ਗਈ ਜੀ ਚਿੱਟੀਆਂ ਅੱਖਾਂ ਵੇਖੋ, ਦੂਜੀ ਸਾਈਡ ਵੀ ਚਿੱਟੀ ਅੱਖ ਆ, ਬੰਨਿਆ ਹੈ। ਪੈਰਾਂ ਦਾ ਸ਼ੌਂਕ ਕਰੋ ਬਾਈ ਇਹਦਾ, ਸਾਰੇ ਕਬੂਤਰ ਘੈਂਟ ਆ। ਆ ਗਿਆ ਜੀ ਹਰਿਆ, ਹਰਿਆ ਬਾਈ ਫੜਿਆ ਏ ਕਬੂਤਰ, ਚਿੱਟੀ ਅੱਖ ਇਹਦੀ ਦੋਵਾਂ ਸਾਈਡਾਂ ਨੂੰ, ਟੁੰਡ ਮੁੰਡ ਹੀ ਕੀਤਾ, ਪੂਛ, ਪੈਰਾਂ ਦਾ ਸ਼ੌਂਕ ਬਾਈ, ਵਧੀਆ ਕਬੂਤਰ ਸਾਰੇ। ਆ ਗਿਆ ਜੀ ਮੱਕੀ ਚੀਨਾ ਕਬੂਤਰ ਇੱਕ, ਚਿੱਟੀਆਂ ਅੱਖਾਂ ਦੋਵਾਂ ਸਾਈਡਾਂ ਤੋਂ, ਇਹ ਵੀ ਬੰਨਿਆ ਵਾ, ਦੋਵਾਂ ਸਾਈਡਾਂ ਤੋਂ ਬੰਨਿਆ। ਪੂਛ ਵੇਖੋ ਇਹਦੀ, ਕਾਲ ਪੂਛਾ, ਪੈਰਾਂ ਦਾ ਸ਼ੌਂਕ ਕਰੋ ਜੀ। ਹੋਰ ਅੱਗੇ ਆ ਗਿਆ ਜੀ ਚਿੱਟੀਆਂ ਅੱਖਾਂ ਦਾ ਗੋਲਡਨ, ਕੰਬ ਸਾਰੇ ਕੱਟੇ ਆ, ਪੁੱਟੇ ਆ, ਸਾਰ ਕਰਤੇ ਆ। ਪੈਰ ਵੇਖੋ ਇਹਨਾਂ ਦੇ, ਪੈਰਾਂ ਦਾ ਸ਼ੌਂਕ ਕਰੋ, ਸਾਰੇ ਕਬੂਤਰ ਪੁੱਟਤੇ ਆ, ਜਿਹੜੇ ਜਿਹੜੇ ਫੜੇ ਆ ਨਵੇਂ ਉਹ ਬੰਨੇ ਆ। ਆ ਗਈ ਜੀ ਚਿੱਟੀਆਂ ਅੱਖਾਂ ਜੌਂਤਰੇ, ਇਹ ਵੀ ਪੁੱਟੇ ਦੋਵਾਂ ਸਾਈਡਾਂ, ਪੂਛ ਵਿਰਲੀ ਜੀ ਪੂਛ ਹੋਈ ਆ, ਪੈਰਾਂ ਦਾ ਸ਼ੌਂਕ ਕਰੋ।
ਚਿੱਟੀਆਂ ਅੱਖਾਂ, ਇਹਦਾ ਸ਼ੌਂਕ ਤੁਹਾਨੂੰ ਹੁਣੇ ਕਰਾਇਆ ਜਿਹੜਾ ਉਹ ਹੀ ਆ ਕਾਲੀ ਪੂਛ ਦਾ। ਸਾਰਿਆਂ ਦਾ ਸ਼ੌਂਕ ਕਰਾਉਂਦੇ ਇੱਕ ਵਾਰ ਫੇਰ ਨਾ ਦੁਬਾਰੇ। ਪੈਰ ਵੇਖੋ ਬਈ ਇਹਦੇ, ਟੈਡੀ, ਚਿੱਟੀਆਂ ਅੱਖਾਂ, ਦੋਵਾਂ ਸਾਈਡ ਤੋਂ ਚਿੱਟੀਆਂ, ਦੋ ਦੋ ਕੰਨੀਆਂ, ਇਧਰੋਂ ਵੀ ਕੱਟੇ, ਇਹ ਕੱਟਿਆ ਬਈ। ਪੂਛ ਵੇਖੋ ਇਹਦੀ, ਪੈਰਾਂ ਦਾ ਸ਼ੌਂਕ। ਭਾਈ ਵੀਡੀਓ ਲਾਈਕ ਕਰ ਦਿਓ ਭਰਾ ਮੇਰੇ, ਵਧੀਆ ਲੱਗੀ ਨਾ ਤੇ ਲਾਈਕ ਕਰ ਦਿਓ। ਆ ਗਿਆ ਚਿੱਟੀਆਂ ਅੱਖਾਂ ਗੋਲਡਨ, ਦੋਵਾਂ ਸਾਈਡ ਇਹ ਵੀ ਪੁੱਟਿਆ ਹੈ, ਦੂਜੀ ਸਾਈਡ ਪੁੱਟੀ। ਪੈਰਾਂ ਦਾ ਸ਼ੌਂਕ ਕਰੋ ਬਾਈ, ਸਾਰੇ ਕਬੂਤਰ ਵਧੀਆ ਹੈ। ਪੈਰਾਂ ਦਾ ਕਰੋ ਸ਼ੌਂਕ ਨੇ, ਘੈਂਟ ਕਬੂਤਰ ਆ। ਚਿੱਟੀਆਂ ਅੱਖਾਂ ਵੀ ਸ਼ੌਂਕ ਕਰੋ, ਇਹ ਵੀ ਸਾਰ ਕਰਤਾ ਪੁੱਟਿਆ। ਬਾਈ ਸਾਰੇ ਕਬੂਤਰ ਫੜੇ ਇਹਨਾਂ ਤੇ ਸਾਰੇ ਕਬੂਤਰ ਘੈਂਟ ਆ। ਇੱਕ ਬਾਈ ਦੂਜਾ ਖੁੱਡਾ ਵੀ ਆ ਤੇ ਉਹਦਾ ਤੁਹਾਨੂੰ ਬਾਅਦ 'ਚ ਸ਼ੌਂਕ ਕਰਾਵਾਂਗੇ, ਅੱਗੇ ਇਹਨਾਂ ਦਾ ਤੁਹਾਨੂੰ ਸ਼ੌਂਕ ਕਰਾਤਾ। ਆਹ ਦੇਖੋ ਚਿੱਟੀਆਂ ਅੱਖਾਂ ਦਾ ਗੋਲਡਨ ਬੰਨਿਆ ਹੈ, ਇਹਦਾ ਤੁਹਾਨੂੰ ਪਹਿਲਾਂ ਵੀ ਸ਼ੌਂਕ ਕਰਾਇਆ ਨਾ ਜਿਹੜਾ। ਪੂਛ ਵੇਖੋ ਇਹਦੀ। ਬਈ ਸਾਰੇ ਕਬੂਤਰ ਵਧੀਆ ਕਬੂਤਰ ਆ ਮੁੰਡਿਆਂ ਨੇ। ਬਾਈ ਉਮਰ ਤੇ ਮੁੰਡਿਆਂ ਦੀ ਨਿੱਕੀ ਆ, ਪਰ ਕਬੂਤਰ ਬੜੇ ਘੈਂਟ ਘੈਂਟ ਇਹਨਾਂ ਕੋਲ। ਮਲਵਈ ਕਬੂਤਰ ਇਹਨਾਂ ਸਾਰੀ ਸਾਰੀ ਦਿਹਾੜੀ ਉੱਡ ਜਾਂਦੇ ਆ। ਆਹ ਕੋ ਹਰਿਆ ਚਿੱਟੀਆਂ ਅੱਖਾਂ ਦਾ ਟੁੰਡ ਕੀਤਾ ਜਣੀਆਂ ਪੁੱਟਿਆ ਵਾ, ਇਹ ਵੀ ਸਾਰ ਕਰਤਾ। ਪੈਰਾਂ ਦਾ ਸ਼ੌਂਕ ਕਰੋ ਇਹਦੇ, ਕੋ ਹਰੇ। ਸਾਰੇ ਬਾਈ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਤਾ ਇਹਨਾਂ ਦਾ। ਭਰਾ ਮੇਰੇ ਵੀਡੀਓ ਲਾਈਕ ਕਰ ਦਿਓ।